ਸਵੱਛ ਭਾਰਤ ਮਿਸ਼ਨ ਦੇ ਅਨੁਸਾਰ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਪ੍ਰਸਿੱਧ ਸਮਾਜ ਸੇਵੀ ਹਰਜਿੰਦਰ ਹਰਗੜ੍ਹੀਆ ਜੀ ਪਿਛਲੇ ਤਕਰੀਬਨ ਛੇ ਸਾਲ ਹੋ ਚੁੱਕੇ ਆ, ਜੋ ਕਿ ਭਾਰਤ ਨੂੰ ਸੁੰਦਰ ਬਣਾਉਣ ਵਾਸਤੇ, ਪੰਜਾਬ ਨੂੰ ਸੁੰਦਰ ਬਣਾਉਣ ਵਾਸਤੇ, ਆਪਣੇ ਜ਼ਿਲ੍ਹੇ ਨੂੰ ਸਭ ਤੋਂ ਸੋਹਣਾ ਬਣਾਉਣ ਵਾਸਤੇ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੋਈ ਆ। ਤਕਰੀਬਨ ਛੇ ਸਾਲ ਹੋ ਗਏ ਆ। ਜਿੱਥੇ ਵੀ ਕੂੜਾ ਕਰਕਟ ਹੁੰਦਾ, ਉੱਥੇ ਹਰ ਰੋਜ਼ ਆਪਣੀ ਹਾਜ਼ਰੀ ਜ਼ਰੂਰ ਲਵਾਉਂਦੇ ਆ, ਲੋਕਾਂ ਨੂੰ ਜਾਗਰੂਕ ਕਰਦੇ ਆ ਕਿ ਕੂੜਾ ਕਰਕਟ ਆਪਾਂ ਨਾ ਸਿੱਟੀਏ, ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਸੁੰਦਰ ਬਣਾਈਏ। ਅੱਜ ਸੁਭਾਗ ਮਿਲਿਆ ਉਹਨਾਂ ਨਾਲ ਗੱਲਬਾਤ ਕਰਨ ਦਾ। ਨਾਲ ਸਾਡੇ ਨਾਲ ਸਾਡੇ ਪਿੰਡ ਪੰਡੋਰੀ ਖਜੂਰ ਤੋਂ ਬੱਬੀ ਹਲਵਾਈ ਜੀ। ਸੋ ਆਪਾਂ ਹਰਜਿੰਦਰ ਹਰਗੜ੍ਹੀਆ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਗੁਰੂ ਸਿੰਘ ਜੀ, ਬਹੁਤ ਸਵਾਗਤ ਹੈ ਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਪਿਛਲੇ ਤਕਰੀਬਨ ਛੇ ਸਾਲ ਤੋਂ ਇਹ ਸੇਵਾ ਕਰ ਰਹੇ ਹੋ ਇਹਦਾ ਕਿੰਨਾ ਕੁ ਰਿਜ਼ਲਟ ਆਪਾਂ ਨੂੰ ਦੇਖਣ ਵਾਸਤੇ ਮਿਲਿਆ?
ਜੀ। ਬਾਬਾ ਜੀ, ਜਾਣੀ ਪੂਰੇ ਜ਼ਿਲ੍ਹੇ ਭਰ ਤੋਂ ਬਹੁਤ ਵਧੀਆ ਪੋਜ਼ੀਟਿਵ ਲੋਕਾਂ ਦਾ ਰਿਸਪੌਂਸ ਆ ਤੇ ਜਿੱਥੇ ਸ਼ਹਿਰ ਦੇ ਵਿੱਚ ਅਨੇਕਾਂ ਥਾਵਾਂ ਤੇ ਲੋਕ ਜਾਗਰੂਕ ਹੋ ਕੇ ਸਫਾਈ ਕੀਤੀ ਆ, ਉੱਥੇ ਹੀ ਹੁਣ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ, ਉਹਦੇ ਵਿੱਚ ਜਿਹੜੇ ਬਹੁਤ ਸਾਰੇ ਜਿਹੜੀਆਂ ਪੰਚਾਇਤਾਂ ਆ, ਉਹਨਾਂ ਨੇ ਵੀ ਇਸ ਮੁੱਦੇ ਨੂੰ ਲੈ ਕੇ ਬਹੁਤ ਸਾਰੀ ਸਫਾਈ ਆਪਣੇ ਪਿੰਡਾਂ ਦੇ ਵਿੱਚ ਕਰਵਾਉਣੀ ਸ਼ੁਰੂ ਕੀਤੀ ਆ।
ਜੀ। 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 ਜੀ।
ਕਈਆਂ ਨੇ ਕਰਵਾ ਵੀ ਦਿੱਤੀ ਆ।
ਜੀ।
ਜਿਹੜੀ ਇਹ ਲਹਿਰ ਆ, ਇਹ ਇੱਕ ਘਰ ਘਰ ਦੀ ਲਹਿਰ ਆਉਣ ਵਾਲੇ ਦਿਨਾਂ 'ਚ ਸਾਨੂੰ ਬਣਦੀ ਦਿਸੂਗੀ।
ਮੁੱਖ ਮਿਸ਼ਨ ਕੀ ਆ ਤੇ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੇਰਾ ਮੁੱਖ ਮਿਸ਼ਨ ਤਾਂ ਇਹ ਹੈ ਜੀ, ਆਪਾਂ ਜਿਹੜਾ ਕੂੜਾ ਆ ਉਹਨੂੰ ਜਿਹੜੀ ਉਹਦੀ ਜਗ੍ਹਾ ਬਣੀ ਹੋ ਆ, ਆਪਾਂ ਉੱਥੇ ਸੁੱਟੀਏ। ਜਿੱਦਾਂ ਤੁਸੀਂ ਆ ਦੇਖਿਆ ਹੋਣਾ ਕਿ ਆਪਾਂ ਇਹ ਪੂਰਾ ਪਿੰਡ ਦੀ ਐਂਟਰੀ ਆ, ਇੱਥੋਂ ਜਦੋਂ ਕੋਈ ਆਉਂਦਾ ਤੇ ਇੱਥੋਂ ਦੀ ਉਹਨੇ ਜਾਣਾ, ਪਰ ਉਹਨੂੰ ਸਾਰੇ ਪਿੰਡ ਵਾਲਿਆਂ ਨੇ ਲਿਆ ਕੇ ਕੂੜਾ ਆਪਣੇ, ਜਿੱਦਾਂ ਆਪਾਂ ਪੰਜਾਬੀ ਜੇ ਕਹਿ ਲਈਏ ਕਿ ਆਪਣੇ ਘਰ ਦੇ ਅੰਦਰੋਂ ਸਫਾਈ ਕਰਕੇ ਜਿਹੜਾ ਕੂੜਾ ਨਿਕਲਿਆ ਸੀਗਾ ਉਹਨੂੰ ਆਪਣੇ ਗੇਟ ਮੂਹਰੇ ਲਾ ਲਿਆ।
ਜੀ। ਜੀ।
ਜਿਹੜੀ ਇਹ ਲੋਕਾਂ ਦੀ ਆਦਤ ਆ, ਇਹ ਬਦਲ ਜਾਵੇ ਤੇ ਇਹ ਜਿਹੜੇ ਖਾਲੀ ਪਲਾਟਾਂ 'ਚ, ਸੜਕਾਂ 'ਤੇ, ਰਾਹਾਂ 'ਚ, ਜਿੱਥੇ ਵੀ ਆ ਉੱਥੇ ਨਾ ਸੁੱਟਣ ਤੇ ਜਿੱਥੇ ਸਰਕਾਰ ਵੱਲੋਂ ਜਗ੍ਹਾ ਬਣਾਈ ਗਈ ਹੁੰਦੀ ਢੇਰਾਂ ਦੀ, ਉਸੇ ਜਗ੍ਹਾ 'ਤੇ ਸੁੱਟਣ ਤੇ ਖਾਸ ਕਰਕੇ ਜੇ ਸੰਭਵ ਹੋਵੇ ਤਾਂ ਗਿੱਲਾ ਕੂੜਾ, ਸੁੱਕਾ ਕੂੜਾ ਉਹਨੂੰ ਵੀ ਵੱਖ-ਵੱਖ ਕਰਨ ਲੱਗ ਪੈਣ।
ਸਰਕਾਰ ਵੱਲੋਂ ਜਿੱਦਾਂ ਪਿੰਡਾਂ ਦੇ ਵਿੱਚ ਹੁਣ ਕੂੜੇ ਦੇ ਡੰਪ ਬਣਾਏ ਜਾ ਰਹੇ ਆ, ਪਰ ਉਹਨਾਂ ਦੀ ਵਰਤੋਂ ਬਹੁਤ ਘੱਟ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਜੀ। ਉਹ ਦੇਖੋ ਜੀ, ਸਰਕਾਰ ਨੇ ਇੱਕ ਪਹਿਲ ਕਦਮੀ ਤਾਂ ਬਹੁਤ ਵਧੀਆ ਕੀਤੀ ਆ ਪਰ ਜੇ ਉਹਨੂੰ ਸਿਰੇ ਚੜ੍ਹਾਤਾ ਜਾਵੇ, ਜਿੱਦਾਂ ਕਿ ਉਹ ਡੰਪ ਵੀ ਬਣ ਗਿਆ, ਬਿਲਡਿੰਗਾਂ ਬਣ ਗਈਆਂ ਹੈਗੀਆਂ ਕਈਆਂ ਪਿੰਡਾਂ ਦੇ ਵਿੱਚ ਮੈਨੂੰ ਲੱਗਦਾ ਕਿ ਰਿਕਸ਼ੇ ਵੀ ਆ ਚੁੱਕੇ ਆ, ਜਿਹੜੀਆਂ ਰੇਹੜੀਆਂ ਵੀ ਕੂੜਾ ਚੱਕਣ ਵਾਲੀਆਂ।
ਜੀ। ਜੀ। ਜੀ।
ਬਸ ਗੱਲ ਹੈਗੀ ਆ ਉਹਨਾਂ ਨੂੰ ਲਾਗੂ ਕਰਨ ਦੀ ਆ। ਜੇ ਉਹ ਸ਼ੁਰੂਆਤ ਹੋ ਜਾਏ ਤਾਂ ਮੈਨੂੰ ਲੱਗਦਾ ਵੀ ਬਹੁਤ ਜਲਦੀ ਜਿਹੜਾ ਹੈਗਾ ਇਹ ਆਪਣੇ ਸਵੱਛ ਮਿਸ਼ਨ ਭਾਰਤ ਜਿਹੜਾ ਕੇਂਦਰ ਸਰਕਾਰ ਨੇ ਚਲਾਇਆ ਸੀਗਾ, ਉਹ ਬਹੁਤ ਜਲਦੀ ਕਾਮਯਾਬ ਹੋ ਜਾਊਗਾ ਅਤੇ ਆਪਣੇ ਸਾਰੇ ਪਿੰਡ ਵੀ ਬਹੁਤ ਸੋਹਣੇ ਬਣ ਜੂਗੇ।
ਜੀ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।